ਸਤਿ ਸ਼੍ਰੀ ਅਕਾਲ, Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨੀਸ਼ ਵਿਸ਼ਿਸ਼ਟ। ਇਸ ਵਕਤ ਮੌਜੂਦ ਹਾਂ ਲੁਧਿਆਣਾ ਦੇ ਸਰਾਭਾ ਨਗਰ ਏਰੀਆ ਦੇ ਵਿੱਚ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਤੜਕ ਸਵੇਰ ਜਿਹੜੀ ED ਦੀਆਂ ਟੀਮਾਂ ਜਿਹੜੀਆਂ ਇੱਥੇ ਪਹੁੰਚੀਆਂ ਨੇ। ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਦੇ ਸਰਾਭਾ ਨਗਰ ਏਰੀਆ ਦੇ ਵਿੱਚੋਂ, ਜਿੱਥੇ ਕਿ ਲੋਕਲ ਪੁਲਿਸ ਵੀ ਜਿਹੜੀ ਇੱਥੇ ਪਹੁੰਚ ਚੁੱਕੀ ਹੈ। PCR ਜਿਹੜਾ ਇੱਥੇ ਜਿਹੜਾ ਦਸਤਾ ਜਿਹੜਾ ਘੁੰਮਦਾ ਹੁੰਦਾ, ਉਹ ਵੀ ਇੱਥੇ ਖੜਾ ਹੋਇਆ ਮੌਜੂਦ ਸਾਹਮਣੇ ਆ ਰਿਹਾ। ਦੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ED ਦੀਆਂ ਜਿਹੜੀਆਂ ਟੀਮਾਂ ਨੇ ਉਹ ਲੁਧਿਆਣੇ ਪਹੁੰਚੀਆਂ ਨੇ। ਲੁਧਿਆਣੇ ਦੇ ਨਾਮੀ ਜਿਹੜੇ ਘਰਾਣੇ ਨੇ ਉਹਨਾਂ ਤੇ ਜਿਹੜੀ ED ਨੇ ਦਬਸ਼ ਦਿੱਤੀ ਹੈ। ਦੱਸ ਦਈਏ ਕਿ ਇਸ ਵੇਲੇ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ, ਸਰਾਭਾ ਨਗਰ ਜਿਹੜੇ ਏਰੀਆ ਦੇ ਵਿੱਚ ਖੜੇ ਹਾਂ, ਜਿੱਥੇ ਕਿ ED ਦੀ ਜਿਹੜਾ ਦੱਸਿਆ ਜਾ ਰਿਹਾ ਕਿ ਇੱਥੇ ਜਿਹੜੀ ਹੈ ਰੇਡ ਚੱਲ ਰਹੀ ਹੈ, ਚੈਕਿੰਗ ਚੱਲ ਰਹੀ ਹੈ ਇੱਕ ਤਰ੍ਹਾਂ ਦੀ, ਤੇ ਹੋਰ ਵੀ ਕਈ ਬੰਦਿਆਂ ਦੇ ਜਿਹੜੇ ਚੈਕਿੰਗ ਜਿਹੜੀ ਇੱਥੇ ਚੱਲਦੀ ਹੋਈ ਨਜ਼ਰ ਆ ਰਹੀ ਹੈ। ਫਿਲਹਾਲ ਦੱਸ ਦਈਏ ਕਿ ਪੰਜਾਬ ਦੇ ਵਿੱਚ ਕਈ ਵੱਡੇ ਨਾਮੀ ਘਰਾਣਿਆਂ ਦੇ ਵਿੱਚ ਜਿਹੜੀ ED ਦੀ ਰੇਡ ਚੱਲ ਰਹੀ ਹੈ। ਹੈਂਪਟਨ ਹੋਮ ਦੇ ਜਿਹੜੇ ਹੇਮੰਤ ਸੂਦ ਨੇ ਤੇ ਆਪ ਨੇਤਾ ਜਿਹੜੇ ਨੇ, ਆਪ MP Sanjeev Arora Ludhiana ਤੋਂ ਜਿਹੜੇ ਨੇ, ਉਹਨਾਂ ਦੇ ਘਰੇ ਵੀ ਅੱਜ ਜਿਹੜੀ ਹੈ ਦਬਿਸ਼ ਦਿੱਤੀ ਗਈ ਹੈ ED ਦੇ ਵੱਲੋਂ, ਤੇ ਪ੍ਰਦੀਪ ਅਗਰਵਾਲ ਦੇ ਘਰੇ ਵੀ ਜਿਹੜੀ ਹੈ ED ਦੇ ਵੱਲੋਂ ਜਿਹੜਾ ਦਸਤਾ ਜਿਹੜਾ ਪਹੁੰਚਿਆ, ਤੇ ਮਹਾਦੇਵ ਐਪ ਦੇ ਜਿਹੜੇ ਜਾਲੰਧਰ ਦੇ ਚੰਦਰ ਅਗਰਵਾਲ ਨੇ, ਉਹਨਾਂ ਦੇ ਘਰੇ ਵੀ ਜਿਹੜੀ ਹੈ ED ਦੀ ਟੀਮਾਂ ਜਿਹੜੀਆਂ ਪਹੁੰਚੀਆਂ ਨੇ। ਪੰਜਾਬ ਦੇ ਵੱਖ-ਵੱਖ ਜਿਹੜੇ ਇਲਾਕਿਆਂ ਦੇ ਵਿੱਚ ਵੱਖ-ਵੱਖ ਘਰਾਣਿਆਂ ਦੇ ਉੱਤੇ, ਜਿਹੜੇ ਨਾਮੀ ਘਰਾਣਿਆਂ ਦੇ ਉੱਤੇ ਜਿਹੜੀ ਹੈ ED ਦੀ ਰੇਡ ਚੱਲਦੀ ਪਈ ਹੈ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਿਲਹਾਲ ਸਰਾਭਾ ਨਗਰ 175 ਆਈ ਤੋਂ, ਜਿੱਥੇ ਕਿ ED ਦੀ ਦੱਸਿਆ ਜਾ ਰਿਹਾ ਕਿ ਇੱਥੇ ਰੇਡ ਚੱਲ ਰਹੀ ਹੈ, ਇੱਕ ਚੈਕਿੰਗ ਚੱਲ ਰਹੀ ਹੈ। ਲੋਕਲ ਪੁਲਿਸ ਵੀ ਜਿਹੜੀ ਇੱਥੇ ਮੌਕੇ ਤੇ ਮੌਜੂਦ ਨਜ਼ਰ ਆ ਰਹੀ ਹੈ। ਦੇਖ ਸਕਦੇ ਹੋ, ਜਿਹੜੀ PCR ਜਿਹੜੇ ਦਸਤੇ ਜਿਹੜੇ ਉੱਥੇ ਘੁੰਮਦੇ ਹੋਏ ਨਜ਼ਰ ਆ ਰਹੇ ਨੇ। ਫਿਲਹਾਲ ਜਿਹੜੀ ਹੈ ਅੰਦਰ ਦੱਸਿਆ ਜਾ ਰਿਹਾ ਕਿ ਜਿਹੜੀ ED ਦੀ ਜਿਹੜੀ ਇਹ ਰੇਡ ਚੱਲਦੀ ਹੋਈ ਨਜ਼ਰ ਆ ਰਹੀ ਹੈ। ਫਿਲਹਾਲ ਗੱਲਬਾਤ ਕਰਾਂਗੇ ਤਾਂ ਜੇ ਦੱਸੀਏ ਤਾਂ ਪੰਜਾਬ ਦੇ ਕਈ ਨਾਮੀ ਘਰਾਣਿਆਂ ਤੇ ਜਿਹੜੀ ਹੈ ED ਦੀ ਰੇਡ ਹੋਈ ਹੈ, ਜਿਸ ਦੇ ਵਿੱਚ ਹੈਂਪਟਨ ਹੋਮ ਦੇ ਜਿਹੜੇ ਹੇਮੰਤ ਸੂਦ ਨੇ, ਤੇ ਵੱਡੀ ਗੱਲ ਹੈ MP Sanjeev Arora ਦੇ ਘਰੇ ਵੀ ਜਿਹੜੀ ਹੈ ED ਦੀ ਰੇਡ ਹੋ ਰਹੀ ਹੈ, ਤੇ ਪ੍ਰਦੀਪ ਅਗਰਵਾਲ ਜਿਹੜੇ ਨੇ ਉਹਨਾਂ ਦੇ ਘਰੇ ਵੀ, ਤੇ ਮਹਾਦੇਵ ਐਪ ਦੇ ਜਿਹੜੇ ਜਾਲੰਧਰ 'ਚ ਚੰਦਰ ਅਗਰਵਾਲ ਨੇ ਉਹਨਾਂ ਦੇ ਘਰੇ ਵੀ ਜਿਹੜੀ ED ਦੀ ਕਾਰਵਾਈ ਚੱਲਦੀ ਹੋਈ ਨਜ਼ਰ ਆ ਰਹੀ ਹੈ। ਫਿਲਹਾਲ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜਾਬ ਦੇ ਵਿੱਚ ਜਿਹੜੇ ਤਕਰੀਬਨ 4 ਤੋਂ 5 ਘਰਾਂ ਦੇ ਵਿੱਚ ਜਿਹੜੀ ਹੈ ED ਦੀ ਜਿਹੜੀ ਦਬਿਸ਼ ਦਿੱਤੀ ਗਈ ਹੈ। ਬੀਤੇ ਦਿਨਾਂ ਦੇ ਵਿੱਚ ਜੇ ਗੱਲ ਕਰੀਏ ਤਾਂ ਬੀਤੇ ਦਿਨਾਂ 'ਚ ਵੀ ਜਿਹੜੀ ਐਪਲ ਹਾਈਟਸ ਦੇ ਜਿਹੜੇ ਮਾਲਕ ਨੇ ਉਹਨਾਂ ਦੇ ਘਰੇ ਵੀ ਜਿਹੜੀ ਹੈ ਇੱਕ ਚੈਕਿੰਗ ਕੀਤੀ ਗਈ ਸੀ, ਜਿਹੜੀ ਕਿਤੇ ਨਾ ਕਿਤੇ 6 ਤੋਂ 7 ਘੰਟੇ ਜਿਹੜੀ ਚੱਲੀ ਸੀ। ਫਿਲਹਾਲ ਦੱਸ ਦਈਏ ਕਿ ਹੈਂਪਟਨ ਹੋਮ ਦੇ ਜਿਹੜੇ ਮਾਲਕ ਨੇ ਉਹਨਾਂ ਦੇ ਘਰੇ ਜਿਹੜੀ ਹੈ ED ਦੀ ਰੇਡ ਜਿਹੜੀ ਹੈ ਚੱਲਦੀ ਹੋਈ ਨਜ਼ਰ ਆ ਰਹੀ ਹੈ। ਫਿਲਹਾਲ ਅੰਦਰਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ।
ਲਾਈਵ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਤਸਵੀਰਾਂ ਜਿਹੜੀਆਂ ਸਰਾਭਾ ਨਗਰ ਆਈ ਬਲਾਕ ਤੋਂ, ਜਿੱਥੇ ਕਿ ED ਜਿਹੜੀ ਹੈ ਦਬਿਸ਼ ਦੇਣ ਦੇ ਲਈ ਪਹੁੰਚੀ ਹੈ ਤੇ ਦੱਸ ਦਈਏ ਕਿ ਤਕਰੀਬਨ 4 ਤੋਂ 5 ਨਾਮੀ ਘਰਾਣਿਆਂ ਦੇ ਵਿੱਚ ਜਿਹੜੀ ਹੈ ਕਿ ED ਦੀ ਰੇਡ ਅੱਜ ਪਹੁੰਚੀ ਹੈ। ਤੜਕ ਸਵੇਰ ਜਿਹੜੀ ਹੈ ਦਸਤਕ ਦਿੱਤੀ ਗਈ ਹੈ ਪੰਜਾਬ ਦੇ ਵੱਖ-ਵੱਖ ਘਰਾਣਿਆਂ ਦੇ ਉੱਤੇ। ਜੇ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ ਵੀ ਐਮਪੀ ਸੰਜੀਵ ਅਰੋੜਾ ਦੇ ਘਰ ਜਿਹੜੀ ਹੈ ED ਨੇ ਦਬਿਸ਼ ਦਿੱਤੀ ਹੈ ਤੇ ਹੇਮੰਤ ਸੂਦ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ED ਦੇ ਵੱਲੋਂ ਅੱਜ ਤੜਕ ਸਵੇਰ ਜਿਹੜੀ ਹੈ ਦਸਤਕ ਦਿੱਤੀ ਗਈ ਹੈ। ਪੰਜਾਬ ਦੇ ਵਿੱਚ ਜੇ ਗੱਲ ਕਰੀਏ ਤਾਂ ਹੇਮੰਤ ਸੂਦ ਹੈਂਪਟਨ ਹੋਮ ਦੇ ਜਿਹੜੇ ਮਾਲਕ ਨੇ, ਉਹਨਾਂ ਦੇ ਘਰੇ ਵੀ ED ਦੀ ਰੇਡ ਪਹੁੰਚੀ ਹੈ। ਐਮਪੀ ਸੰਜੀਵ ਅਰੋੜਾ ਜਿਹੜੇ ਨੇ, ਉਹਨਾਂ ਦੇ ਘਰੇ ਵੀ ED ਦੀ ਜਿਹੜੀ ਰੇਡ ਕੀਤੀ ਗਈ ਹੈ। ਪ੍ਰਦੀਪ ਅਗਰਵਾਲ ਨੇ ਤੇ ਮਹਾਦੇਵ ਐਪ ਦੇ ਜਿਹੜੇ ਜਲੰਧਰ ਦੇ ਵਿੱਚ ਵੀ, ਜੀ ਹਾਂ, ਦੱਸ ਦਈਏ ਕਿ ਜਲੰਧਰ ਦੇ ਵਿੱਚ ਵੀ ਜਿਹੜੀ ED ਦੇ ਵੱਲੋਂ ਦਬਿਸ਼ ਦਿੱਤੀ ਗਈ ਹੈ। ਜਲੰਧਰ ਦੇ ਚੰਦਰ ਅਗਰਵਾਲ ਜਿਹੜੇ ਨੇ, ਉਹਨਾਂ ਦੇ ਘਰੇ ED ਪਹੁੰਚੀ ਹੈ। ਗੱਲ ਕਰੀਏ ਤਾਂ ਬੀਤੇ ਦਿਨਾਂ ਦੇ ਵਿੱਚ ਵੀ ਜਦੋਂ ਐਪਲ ਹਾਈਟਸ ਦੇ ਘਰ ਵੀ ਜਿਹੜੀ ED ਪਹੁੰਚੀ ਸੀ, ਉਹਨਾਂ ਦੇ ਵਿੱਚ ਵੀ ਜਿਹੜੇ 10 ਤੋਂ 12 ਘੰਟੇ ਦੀ ਜਿਹੜੀ ED ਦੀ ਜਿਹੜੀ ਕਾਰਵਾਈ ਕੀਤੀ ਗਈ ਸੀ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਸਕਦੇ ਹਾਂ ਸਰਾਭਾ ਨਗਰ ਦੇ ਏਰੀਆ ਦੇ ਵਿੱਚੋਂ, ਜਿੱਥੇ ਕਿ ਅੱਜ ਤੜਕ ਸਵੇਰ ਜਿਹੜੀ ਹੈ ED ਦੇ ਵੱਲੋਂ ਦਬਿਸ਼ ਦਿੱਤੀ ਗਈ ਹੈ। ਫਿਲਹਾਲ ਦੇਖ ਸਕਦੇ ਹੋ ਕਿਸੇ ਵੀ ਤਰੀਕੇ ਦਾ ਜਿਹੜਾ ਆਵਾਜਾਈ ਜਿਹੜੀ ਹੈ ਬੰਦ ਕਰ ਦਿੱਤੀ ਗਈ ਹੈ, ਘਰ ਦੇ ਵਿੱਚ ਕਿਸੇ ਨੂੰ ਵੀ ਦਾਖਲ ਨਹੀਂ ਹੋਣ ਦਿੱਤਾ ਜਾ ਰਿਹਾ।
ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਅੱਜ ਤੜਕਸਾਰ ਜਿਸ ਤਰ੍ਹਾਂ ਕਿ ਬੀਤੇ ਦਿਨ ਵੀ ਜਿਹੜੀਆਂ ਰੇਡਾਂ ਜਿਹੜੀਆਂ ED ਵੱਲੋਂ ਕੀਤੀਆਂ ਗਈਆਂ ਸੀ, ਹੁਣ ਮੁੜ ਤੋਂ ਅਸੀਂ ਕਹਿ ਸਕਦੇ ਹਾਂ ਕਿ ED ਵੱਲੋਂ ਜਿਹੜਾ ਪੰਜਾਬ ਦਾ ਰੁਖ ਕੀਤਾ ਜਾ ਚੁੱਕਾ ਹੈ ਤੇ ਵੱਖ-ਵੱਖ ਟਿਕਾਣਿਆਂ ਦੇ ਉੱਤੇ, ਵੱਖ-ਵੱਖ ਕਾਰੋਬਾਰੀਆਂ ਦੇ ਟਿਕਾਣਿਆਂ ਉੱਪਰ ਜਿਹੜੀ ਹੈ ਰੇਡ ਕੀਤੀ ਜਾ ਰਹੀ ਹੈ। ਅਸੀਂ ਕਹਿ ਸਕਦੇ ਹਾਂ ਕਿ ਜਿਸ ਉੱਪਰ ਵੀ ਸ਼ੱਕ ਹੁੰਦੀ ਹੈ ਜਾਂ ਜਿਸ ਦੇ ਖਿਲਾਫ ਜਿਹੜੀ ਜਾਂਚ ਕਰਨੀ ਹੁੰਦੀ ਹੈ, ED ਵੱਲੋਂ ਲਗਾਤਾਰ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਜੇਕਰ ਗੱਲ ਕਰੀਏ ਤਾਂ ਹੁਣ ਅਸੀਂ ਕਹਿ ਸਕਦੇ ਹਾਂ ਕਿ ਇੱਕ ਨਾਮੀ ਕਾਰੋਬਾਰੀ, ਜਿਸ ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ED ਵੱਲੋਂ ਜਿਹੜੀ ਆ ਹੁਣ ਦਸਤਕ ਦਿੱਤੀ ਗਈ ਹੈ। ਦੇਖਣਾ ਹੋਵੇਗਾ ਕੀ ਕੁਝ ਬਰਾਮਦ ਹੁੰਦਾ ਹੈ ਜਾਂ ਫਿਰ ਕਿੰਨੇ ਘੰਟੇ ਜਿਹੜੀ ਹੈ ਰੇਡ ਚੱਲਦੀ ਹੈ। ਬੇਸ਼ੱਕ ED ਜਿਹੜੀ ਆ ਮੌਕੇ ਤੇ ਕੁਝ ਵੀ ਸਾਂਝਾ ਨਹੀਂ ਕਰਦੀ, ਪਰ ਬਾਅਦ ਵਿੱਚ ਇੱਕ ਪ੍ਰੈਸ ਨੋਟ ਜ਼ਰੂਰ ਜਾਰੀ ਕੀਤਾ ਜਾਂਦਾ ਹੈ ਕਿ ਕੀ ਕੁਝ ਜਿਹੜਾ ED ਵੱਲੋਂ ਜ਼ਬਤ ਕੀਤਾ ਗਿਆ ਜਾਂ ਕੀ ਕੁਝ ਬਰਾਮਦ ਹੁੰਦਾ ਹੈ। ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾਉਂਦੇ ਰਹਾਂਗੇ, ਲਗਾਤਾਰ ਤੁਹਾਡੇ ਨਾਲ ਜੁੜੇ ਰਹਾਂਗੇ, ਅਪਡੇਟ ਦਿੰਦੇ ਰਹਾਂਗੇ। ਤੁਹਾਨੂੰ ਹੋਰ ਟਿਕਾਣਿਆਂ ਤੇ ਵੀ ਲੈ ਕੇ ਚੱਲਾਂਗੇ ਜਿਨ੍ਹਾਂ ਜਗ੍ਹਾ ਦੇ ਉੱਪਰ ED ਵੱਲੋਂ ਦਸਤਕ ਦਿੱਤੀ ਗਈ ਹੈ।
ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।